ਤਾਂ ਬਿਲਕੁਲ ਜਿਹੜੇ ਸ਼ਹਿਰੀ ਪ੍ਰਧਾਨ ਆ ਅਕਾਲੀ ਦਲ ਦੇ, ਗੱਲਬਾਤ ਕਰਦੇ ਆ। ਗੋਲਡੀ ਜੀ, ਵਧਾਈਆਂ ਤੁਹਾਨੂੰ ਬਹੁਤ।
Thank you, ਮਿਹਰਬਾਨੀ ਜੀ।
ਕੀ ਕਹਿਣਾ ਚਾਹੋਗੇ, ਅੱਜ ਕੀ ਮਹਿਸੂਸ ਕਰ ਰਹੇ ਹੋ, ਅਕਾਲੀ ਦਲ ਦੀ ਵੱਡੀ ਜ਼ਿੰਮੇਵਾਰੀ?
ਮੈਂ ਅੱਜ ਜਿਹੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੇ ਮੈਨੂੰ ਬਠਿੰਡਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਨਿਯੁਕਤ ਕੀਤਾ, ਉੱਥੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਬੀਬਾ ਹਰਸਿਮਰਤ ਕੌਰ ਜੀ ਬਾਦਲ, ਮੈਂਬਰ ਪਾਰਲੀਮੈਂਟ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਹੈ, ਜੋ ਇੱਕ ਨਿਮਾਣੇ ਜਿਹੇ ਵਰਕਰ ਤੇ ਇਹਨਾਂ ਨੇ ਵਿਸ਼ਵਾਸ ਕੀਤਾ, ਉਹ ਤੇ ਮੈਂ ਪੂਰਾ ਉਤਰੂੰਗਾ ਤੇ ਪਾਰਟੀ ਦੇ ਨਾਲ ਵੱਧ ਤੋਂ ਵੱਧ ਵਰਕਰ ਜੋੜ ਕੇ, ਸਾਰਿਆਂ ਨਾਲ ਭਰਾਵਾਂ ਨੂੰ ਇਕੱਠੇ ਕਰਕੇ, ਜਿਹੜੇ ਰੁੱਸੇ ਹੈ ਜਾਂ ਜਿਹੜੇ ਨਵੇਂ ਹੈ, ਉਹਨਾਂ ਨੂੰ ਸਾਰਿਆਂ ਨੂੰ ਲਿਆ ਕੇ ਤੇ ਪਾਰਟੀ ਚੜ੍ਹਦੀ ਕਲਾ ਵਾਸਤੇ ਤੇ 2027 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੀਐਮ ਬਣਨਗੇ।
ਬਹੁਤ ਖੁਸ਼ੀ ਦੀ ਗੱਲ ਹੈ ਜੀ। ਸਾਡੇ ਮਤਲਬ ਬਹੁਤ ਮਿਹਨਤੀ ਵਰਕਰ ਹੈ ਪੁਰਾਣੇ ਜਿਹੜੇ ਸੁਸ਼ੀਲ ਜੀ, ਗੋਲਡੀ ਜੀ ਹੈ ਜੀ, ਹਾਂ, ਪੂਰਾ ਜ਼ੋਰ ਲਾ ਦਾਂਗੇ ਜੀ ਜਿੱਤੇ। ਹਾਂਜੀ।
ਹਾਂਜੀ, ਬਣਾਇਆ, ਬਹੁਤ ਬਹੁਤ ਇਹਦੇ ਵਿੱਚ ਦਾ ਸਤਿਕਾਰ ਕਰਦੇ ਹਾਂ ਬੀਬਾ ਹਰਸਿਮਰਤ ਕੌਰ ਬਾਦਲ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ। ਬਹੁਤ ਹੀ ਮਿਹਨਤੀ ਵਰਕਰ ਹੈ।
ਗੋਲਡੀ ਜੀ ਨੂੰ ਬਠਿੰਡਾ ਸ਼ਹਿਰੀ ਦਾ ਪ੍ਰਧਾਨ ਲਾਏ ਹੈਗੇ, ਬਹੁਤ ਮਿਹਨਤੀ ਹੈ। ਪਹਿਲਾਂ ਆਪਣਾ ਨਗਰ ਪੰਚਾਇਤ ਸੰਗਤ ਮੰਡੀ ਦੇ ਵੀ ਦੋ ਵਾਰੀ ਪ੍ਰਧਾਨ ਰਹੇ ਹੈਗੇ, ਸਾਰਿਆਂ ਨੂੰ ਜਾਣਦੇ ਆ। ਹੁਣ ਆਪਦੀ ਰਿਹਾਇਸ਼ ਵੀ ਇੱਥੇ ਨਿਰਮਾਣ ਸਿਟੀ 'ਚ ਕਰ ਰਹੇ ਹੈਗੇ ਤੇ ਮਿਲਣਸਾਰ ਬੰਦੇ ਹੈਗੇ ਤੇ ਹਿੰਦੂ ਭਾਈਚਾਰੇ ਨੂੰ ਬਹੁਤ ਅੱਗੇ ਲੈ ਕੇ ਜਾਣਾ।
ਪਹਿਲਾਂ ਤਾਂ ਮੈਂ ਸਾਰੇ ਜੋ ਸਾਡੇ ਪ੍ਰਧਾਨ ਸੁਖਬੀਰ ਜੀ ਵੱਲੋਂ ਜੋ ਨਵੇਂ ਲਾਏ ਗਏ ਪ੍ਰਧਾਨ ਨੇ, ਉਹਨਾਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਬਹੁਤ ਬਹੁਤ ਵਧਾਈ ਉਹਨਾਂ ਨੂੰ ਸਾਰਿਆਂ ਨੂੰ। ਤੇ ਇਹ ਬਹੁਤ ਹੀ ਜਿਹੜੇ ਉਹਨਾਂ ਨੇ ਚੁਣ ਕੇ ਲਾਏ ਨੇ, ਬਹੁਤ ਪੁਰਾਣੇ ਅਕਾਲੀ ਵਰਕਰ ਨੇ ਸਾਰੇ, ਤੇ ਸਾਰੇ ਹੀ ਪਾਰਟੀ ਨੂੰ ਦਿਨ ਦੁੱਗਣੀ ਰਾਤ ਚੌਗਣੀ ਚੜ੍ਹਦੀ ਕਲਾ ਵੱਲ ਲੈ ਕੇ ਜਾਣਗੇ, ਸਾਨੂੰ ਪੂਰੀ ਉਮੀਦ ਆ।
ਯੂਥ ਨਾਲ?
ਯੂਥ ਬਿਲਕੁਲ ਬਿਲਕੁਲ ਜੀ, ਯੂਥ ਜਮਾਂ ਇਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਕੰਮ ਕਰੂਗਾ। ਜਿਵੇਂ ਸਾਨੂੰ ਆਦੇਸ਼ ਕਰਨਗੇ, ਅਸੀਂ ਉਵੇਂ ਹੀ ਕਰਾਂਗੇ।
ਗੁਰਪ੍ਰੀਤ ਸਿੰਘ ਬੱਬੂ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਜਿਹੜੇ ਅਹੁਦੇਦਾਰ ਨਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਣਾਏ ਆ, ਉਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ ਤੇ ਕਾਮਨਾ ਕਰਦਾ ਕਿ ਉਹ ਮਿਹਨਤ ਕਰਨਗੇ ਤੇ ਪੂਰਾ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ। ਸਾਰੀ ਲੀਡਰਸ਼ਿਪ ਨੂੰ ਲੱਖ ਲੱਖ ਵਧਾਈਆਂ।